ਵੀਰੇ, ਮੁੱਢ 'ਚ ਆਪਣਾ ਨੰਬਰ ਆ ਗਿਆ ਪਹਿਲਾਂ ਵੀਡੀਓ ਚੱਲਣ ਸਾਰ। ਇਹ 'ਤੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੇ, ਐਡ ਲਾਉਣੀ ਹੁੰਦੀ ਨਾ ਤੇ ਕਾਲੇ ਅੱਖਰਾਂ 'ਚ। ਤੇ ਵੀਰੇ, ਆਪਾਂ ਸੋਲਾਂ ਸੱਤ ਦਾ ਟਰਾਲਾ ਲੈ ਕੇ ਆਏ ਆ, ਬਹੁਤ ਵਧੀਆ ਟਰਾਲਾ, ਕੋਕਾ ਪੀਸ ਆ। ਤੇ ਵਿੱਚ ਟਰਾਲੀਆਂ ਵੀ ਆ ਤੇ ਟਰਾਲੇ ਵੀ ਆ, ਤੇ ਤੂੜੀ ਵਾਲੀਆਂ ਟਰਾਲੀਆਂ ਵੀ, ਲਿਫਟ ਵਾਲੀਆਂ ਵੀ ਤੇ ਦੂਜੇ ਵੀਆਂ ਵੀ ਆ। ਸਾਰੇ ਭਾਂਤੀਆਂ ਵੀ, ਨਵੀਆਂ ਵੀ ਆ ਤੇ ਪੁਰਾਣੀਆਂ ਵੀ ਆ, ਮਹਿੰਗੀਆਂ ਵੀ ਆ ਤੇ ਸਸਤੀਆਂ ਵੀ ਆ। ਤੇ ਵੀਡੀਓ ਸਾਰੀ ਵੇਖਿਓ, ਸਕਿੱਪ ਨਾ ਕਰਿਓ ਤੇ ਸਿਰੇ ਤਾਈਂ ਵੀਡੀਓ ਵੇਖਿਓ। ਤੇ ਕਿਸੇ ਟਰਾਲੀਆਂ ਭਾਲਦੇ ਸਿੰਪਲ, ਉਹ ਵੀ ਆ ਤੇ ਲਿਫਟ ਵਾਲੀਆਂ ਵੀ ਆ ਤੇ ਜਾਲੀ ਵਾਲੀਆਂ ਟਰਾਲੀਆਂ ਵੀ, ਤੂੜੀ ਵਾਲੀਆਂ। ਤੇ ਸੋਲਾਂ ਸੱਤ ਦਾ ਟਰਾਲਾ, ਬਹੁਤ ਵਧੀਆ ਟਰਾਲਾ ਵੀ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰਾਲਾ, ਮੋਹਰ ਲੱਗੀ ਵੀ ਉੱਤੇ, ਤੁਸੀਂ ਪੜ੍ਹ ਸਕਦੇ ਵੀਡੀਓ ਰੋਕ ਕੇ ਕੱਲੀ ਕੱਲੀ ਪੈ ਪੈਪ ਦੇ ਉੱਤੇ। ਤੇ ਲੇਜ਼ਰ ਕੱਟਦਾ ਇਹਦਾ ਬੈੱਡ ਬਣਿਆ ਵਾ, ਦਸ ਨੜੀ ਹੱਬ ਆ, ਦਸ ਇੰਚੀ ਗੱਟ ਆ, ਮੱਛੀ ਹੁੱਕ 'ਚ ਰੇਲ ਦਾ ਹਿੱਸਾ ਤੇ ਦਸ ਨਵੀਂ ਨੜੀ ਇਹਦੀ ਹੱਬ ਆ। ਤੇ ਆਹ ਗਾਡਰਾਂ ਦੇ ਉੱਤੇ ਮੋਹਰ ਲੱਗੀ ਵੀ ਆ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਤੇ ਤੁਸੀਂ ਸੋਲਾਂ ਸੱਤ ਦਾ ਟਰਾਲਾ ਤੇ ਢਾਈ ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਵੀਰ ਮਾਣ ਤਾਣ ਕਰ ਦੇਣਗੇ। ਮੈਂ ਤੁਹਾਨੂੰ ਫੇਰ ਆਹਨਾ ਵੀਰੇ, ਸਿਰੇ ਤਾਈਂ ਵੀਡੀਓ ਵੇਖਿਓ, ਸਕਿੱਪ ਨਾ ਕਰਿਓ, ਤੁਹਾਡੇ ਕੰਮ ਆਉਣ ਵਾਲੀ ਵੀਡੀਓ ਆ। ਸੋਲਾਂ ਸੱਤ ਦਾ ਟਰਾਲਾ, ਢਾਈ ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਪੈਪ ਵਾਲਾ ਬੈੱਡ ਆ, ਲੇਜ਼ਰ ਕੱਟ ਦਾ ਬਣਿਆ ਵਾ, ਜਾਲੀ ਲੱਗੀ ਵੀ ਆ ਬਰੀਕ ਗੋਲੀ ਦੀ ਮੋਰੀ ਦੀ ਤੇ ਮੰਜੀ ਨਾਲ ਆ ਬੈੱਡ ਤੇ। ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ। ਏਰੀਆ ਅੰਮ੍ਰਿਤਸਰ। ਵੀਰੇ, ਇੱਕੇ ਵੀਰ ਕੋਲੇ ਦੋ ਟਰਾਲੀਆਂ ਆ। ਲਿਫਟ ਵਾਲੀ ਟਰਾਲੀ ਆ, ਤੂੜੀ ਵਾਲਾ ਜਾਲ ਨਾਲ ਆ ਤੇ ਬਹੁਤ ਵਧੀਆ ਟਰਾਲੀ ਆ, ਟਾਇਰ ਬਿਨਾਂ ਦਾਗ ਤੋਂ ਆ। ਗਿਆਰਾਂ ਛੇ ਦੀ ਟਰਾਲੀ ਆ ਤੇ ਰੇਟ ਹੈਗਾ ਇੱਕ ਲੱਖ ਨੱਬੇ ਹਜ਼ਾਰ। ਰੇਟ ਹੈਗਾ ਇੱਕ ਲੱਖ ਨੱਬੇ ਹਜ਼ਾਰ। ਲਿਫਟ ਵਾਲੀ ਟਰਾਲੀ ਆ ਇਹ ਤੇ ਦੋ ਟਰਾਲੀਆਂ ਇੱਕੇ ਵੀਰ ਕੋਲੇ। ਤੇ ਤੁਹਾਨੂੰ ਅਗਲੀ ਟਰਾਲੀ ਵੀ ਵਿਖਾਉਣੇ ਆ। ਤੇ ਲਿਫਟ ਵਾਲੀ ਟਰਾਲੀ, ਬਿਨਾਂ ਦਾਗ ਤੋਂ ਟਾਇਰ ਆ ਇਹਦੇ ਤੇ ਰੇਟ ਨੱਬੇ ਹਜ਼ਾਰ ਮੰਗਦੇ ਲਿਫਟ ਵਾਲੀ ਟਰਾਲੀ ਦੇ, ਮੌਕੇ 'ਤੇ ਮਾਣ ਤਾਣ ਕਰਦੇ ਆ। ਵੀਰੇ, ਬਿਨਾਂ ਲਿਫਟ ਤੋਂ ਟਰਾਲੀ ਆ, ਇੱਕੇ ਵੀਰ ਕੋਲੇ ਦੋ ਟਰਾਲੀਆਂ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਬਿਨਾਂ ਲਿਫਟ ਤੋਂ ਟਰਾਲੀ ਆ ਤੇ ਰੇਟ ਇਹਦਾ ਪੈਂਹਠ ਹਜ਼ਾਰ ਆ। ਟਾਇਰ ਬਿਨਾਂ ਦਾਗ ਤੋਂ, ਪੂਰੀ ਸਾਫ਼ ਪਈ ਆ, ਕਿਤੋਂ ਗਲੀ ਚਲੀ ਨਹੀਂ। ਤੇ ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਲਓ। ਏਰੀਆ ਅੰਮ੍ਰਿਤਸਰ। ਇਹ ਅੰਮ੍ਰਿਤਸਰ ਦੀਆਂ ਟਰਾਲੀਆਂ ਹੀ ਬਹੁਤ ਆਉਂਦੀਆਂ, ਐ ਨਾ ਕਹੋ ਵੀ ਇੱਕੇ ਵੀਰ ਦੀਆਂ ਹੀ ਪਾਈ ਜਾਂਦਾ। ਅਲੱਗ-ਅਲੱਗ ਏਰੀਏ 'ਚ ਤੇ ਅਲੱਗ-ਅਲੱਗ ਪਿੰਡਾਂ 'ਚੋਂ ਟਰਾਲੀਆਂ ਲੈ ਕੇ ਆਏ ਆਪਾਂ। ਤੇ ਇਹਦਾ ਪਿੰਡ ਵੀ ਦੱਸਿਆ, ਮੈਂ ਭੁੱਲ ਗਿਆ। ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ। ਵੀਰੇ, ਗਿਆਰਾਂ ਛੇ ਦੀ ਟਰਾਲੀ ਆ, ਬਹੁਤ ਵਧੀਆ ਟਰਾਲੀ ਆ, ਜਾਲੀ ਤੇ ਬੈੱਡ ਲੱਗਿਆ ਵਾ, ਟਾਇਰ ਵਧੀਆ ਟਰਾਲੀ ਦੇ ਤੇ ਲਿਫਟ ਵਾਲੀ ਟਰਾਲੀ ਆ ਇਹ।
ਤੇ ਪੂਰੀ ਭਾਰੀ ਤੇ ਹੈਵੀ ਟਰਾਲੀ ਬਣੀ ਵੀ ਆ। ਜੇ ਕਿਸੇ ਵੀਰ ਭਾਈ ਨੇ ਲੈਣੀ ਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਰੇਟ ਹੈਗਾ ਇਹਦਾ ਇੱਕ ਲੱਖ ਤੀਹ ਹਜ਼ਾਰ। ਤੇ ਬੈੱਡ ਤੇ ਜਾਲੀ ਲੱਗੀ ਵੀ ਆ ਤੇ ਉਹ ਬੈੱਡ ਦਾ ਸਰੀਆਂ ਵਾਲਾ ਇਹਦਾ, ਤੇ ਬੈੱਡ ਦਾ ਪੁਰਾਣੇ ਰਿਵਾਜ ਦਾ ਹੀ ਆ। ਤੇ ਇੱਕ ਲੱਖ ਤੀਹ ਹਜ਼ਾਰ ਰੁਪਈਆ ਰੇਟ ਮੰਗਦੇ ਆ। ਪੂਰੀ ਸਾਫ਼ ਪਈ ਆ, ਕਿਤੋਂ ਗਲੀ ਚਲੀ ਨਹੀਂ ਟਰਾਲੀ। ਕੱਲੀ ਕੱਲੀ ਵੀਰ ਨੇ ਫੋਟੋ ਪਾਈ, ਵਿੱਚੋਂ ਫਰਸ਼ ਦੀ ਵੀ ਪਾਈ ਆ। ਤੇ ਆਹ ਖੜੀ ਆ, ਸਾਈਡ ਨੂੰ ਡਾਲਾ ਖੁੱਲ੍ਹਦਾ, ਤਾਂਹ ਨੂੰ ਵੀ ਖੁੱਲ੍ਹਦਾ, ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ ਇਹਦਾ। ਤੇ ਕੋਕਾ ਪੀ ਟਰਾਲੀ, ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਸੰਪਰਕ ਕਰ ਲਓ ਸਕਰੀਨ ਤੇ। ਵੀਰੇ, ਬਾਰਾਂ ਛੇ ਦੀ ਟਰਾਲੀ ਆ, ਮੱਛੀ ਹੁੱਕ 'ਚ ਟਰਾਲੀ ਆ, ਬਹੁਤ ਵਧੀਆ ਟਰਾਲੀ। ਕਿਸੇ ਵੀਰ ਭਾਈ ਨੇ ਲੈਣੀ, ਵੀਰ ਸੰਪਰਕ ਕਰ ਲਓ। ਤੇ ਪੂਰੀ ਟਰਾਲੀ ਵਧੀਆ ਟਰਾਲੀ ਆ। ਤੇ ਰੇਟ ਹੈਗਾ ਇਹਦਾ ਇਹ ਪਝੱਤਰ ਹਜ਼ਾਰ, ਕੱਲਾ ਪਝੱਤਰ ਹਜ਼ਾਰ, ਇੱਕ ਲੱਖ ਪਝੱਤਰ ਹਜ਼ਾਰ ਨਹੀਂ ਗਿਆ। ਬਾਰਾਂ ਛੇ ਦੀ ਟਰਾਲੀ ਹੈ ਇਹ, ਤੇ ਬਾਰਾਂ ਛੇ ਤੇ ਲੰਡਈ ਸਾਈਡ ਦੇ ਇਹਦੀ। ਤੇ ਬਹੁਤ ਵਧੀਆ ਟਰਾਲੀ, ਕਿਸੇ ਵੀਰ ਭਾਈ ਨੇ ਗਲੀ ਚਲੀ ਨਹੀਂ, ਨਾਲ ਹੀ ਬੈੱਡ ਦੇ ਨਾਲ ਬੈੱਡ ਦੀ ਫੋਟੋ ਵੀ ਆ। ਬੈੱਡ ਵੀ ਬਹੁਤ ਵਧੀਆ ਪੱਤੀ ਵਾਲਾ ਬੈੱਡ ਆ। ਤੇ ਰੇਟ ਪਝੱਤਰ ਹਜ਼ਾਰ ਆ, ਕੱਲਾ ਪਝੱਤਰ ਹਜ਼ਾਰ ਆ ਵੀਰੇ, ਐਂ ਨਾ ਕਹਿ ਦੇ ਵੀ ਇੱਕ ਲੱਖ ਪਝੱਤਰ ਹਜ਼ਾਰ ਆ। ਤੇ ਏਰੀਆ ਅੰਬਰਸਰ ਇਹਨਾਂ ਦਾ ਵੀਰਾਂ ਦਾ, ਤੇ ਵੀਰਾਂ ਨਾਲ ਸੰਪਰਕ ਕਰ ਸਕਦੇ। ਸਕਰੀਨ ਦੇ ਉੱਤੇ ਨੰਬਰ ਆ ਗਿਆ, ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਬਾਰਾਂ ਛੇ ਦੀ ਟਰਾਲੀ ਆ ਵੀਰੇ। ਬਾਰਾਂ ਛੇ ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਨਟ ਅੱਠ ਨਟੀ ਇਹਦੀ ਹੱਬ ਆ ਟਰਾਲੇ ਦੀ, ਸਾਢੇ ਤਿੰਨ ਫੁੱਟ ਬੈੱਡ ਆ, ਤੇ ਮੂਹਰਲੇ ਪਾਸੇ ਪੂਰਾ ਕਵਰ ਆ ਨੇ ਬੈੱਡ, ਮਗਰਲੇ ਪਾਸੇ ਵੰਗੇ ਆ। ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਤੇ ਟਾਇਰਾਂ ਦੀ ਫੋਟੋ ਵੀ ਆਊਗੀ, ਸਾਰੀ ਕੁਛ ਇਹਦੀ ਆਊਗੀ। ਤੇ ਕੋਕਾ ਵੀ ਟਰਾਲਾ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਮੰਗਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਮੰਗਦੇ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਫਰਸ਼ ਛਰਸ਼ ਕਿਤੋਂ ਗਲੀ ਨਹੀਂ, ਪੂਰੀ ਸਾਫ਼ ਆ। ਸਾਰੀ ਜਾਣਕਾਰੀ ਲੈਣੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਦੋ ਹਜ਼ਾਰ ਇੱਕੀ ਮਾਡਲ ਟਰਾਲਾ ਤੇ ਪੂਰਾ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਬਾਰਾਂ ਛੇ ਦਾ ਬਿਨਾਂ ਲਿਫਟ ਤੋਂ ਟਰਾਲਾ। ਟਾਇਰਾਂ ਦੀ ਕੰਡੀਸ਼ਨ ਵੀ ਵੇਖ ਸਕਦੇ ਆ ਵੀ ਕਿਹੋ ਜਿਹੇ ਟਾਇਰ ਆ। ਤੇ ਤੁਹਾਨੂੰ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ। ਵੀਰੇ, ਗਿਆਰਾਂ ਛੇ ਦੀ ਟਰਾਲੀ ਆ, ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਲਓ। ਸਾਰੇ ਬੈੱਡ ਤੇ ਜਾਲੀ ਲੱਗੀ ਆ ਦਾਲੇ ਦਾਲੇ, ਤੇ ਬਹੁਤ ਵਧੀਆ ਜਾਲੀ ਲੱਗੀ, ਚਾਦਰ ਲੱਗੀ ਗਈ, ਇਹ ਚਿੱਟੇ ਰੰਗ ਦੀ ਲੱਗੀ ਵੀ ਆ ਤੇ ਚਾਦਰ ਹੀ ਲੱਗਦੀ ਆ। ਗਿਆਰਾਂ ਛੇ ਦੀ ਟਰਾਲੀ ਆ, ਪੂਰੀ ਵਧੀਆ ਟਰਾਲੀ ਆ, ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲੀ ਆ, ਤੇ ਉੱਤੇ ਸਕਰੀਨ ਤੇ ਨੰਬਰ ਆ ਗਿਆ। ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਈਆ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਬਿਆਲੀ ਹਜ਼ਾਰ ਰੁਪਈਆ ਮੰਗ ਕਰਦੇ ਆ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰ।